ਘੂਰੀ ਬਿਆਨ ਦੇ ਦਿੰਦਾ ਸੀ ਵੀ ਹਨਾ ਪੰਜਾਬ ਕਾ ਧੂਆਂ ਦਿੱਲੀ ਮੇ ਆ ਰਹਾ ਹੈ। ਹਰਿਆਣੇ ਵਾਲਿਆਂ ਨੇ ਨਹੀਂ ਕਦੀ ਕਿਹਾ ਸੀ ਵੀ ਧੂਆਂ ਪੰਜਾਬ ਦਾ ਇੱਥੇ ਆਉਂਦਾ। ਹੁਣ ਉਹ ਕਿਹੜਾ ਧੂਆਂ ਸੀ ਜਿਹੜਾ ਹਰਿਆਣਾ ਟੱਪ ਕੇ ਪਹੁੰਚਦਾ ਸੀ? ਧੂਆਂ ਤਾਂ ਐਦਾਂ ਹੀ ਜਾਊ ਨਾ ਜਿੱਧਰ ਨੂੰ ਜਾਊ। ਇੱਧਰ ਗਾਂਹ ਕਦੀ ਕਸ਼ਮੀਰ ਵਾਲਿਆਂ ਨੇ ਨਹੀਂ ਕਿਹਾ, ਜੰਮੂ ਵਾਲਿਆਂ ਨੇ, ਉਹ ਵੀ ਸਾਂਭੋ ਵੀ ਆਪਣੀ ਪਰਾਲੀ। ਹਵਾ ਹੁਣ ਹਵਾ ਕਿਹੜਾ ਕੱਲੀ ਉਧਰ ਨੂੰ ਹੀ ਜਾਂਦੀ ਆ, ਹਵਾ ਕਿਤੇ ਜੰਮੂ ਵੱਲ ਨੂੰ ਵੀ ਜਾ ਸਕਦੀ ਆ ਨਾ। ਉਧਰ ਕਦੇ ਦੂਜੇ ਪਾਸੇ ਪਾਕਿਸਤਾਨ ਵਾਲਿਆਂ ਨੇ ਕਿਹਾ ਹੈ ਕਿ ਆ ਬਈ ਆਪ ਧੂੰਆਂ ਰੋਕੋ ਆਪਣਾ ਬਈ, ਹਨਾ, ਨਹੀਂ ਤਾਂ ਬਾਰਡਰ ਤੇ ਕੰਧ ਖੜੀ ਕਰ ਦਿਆਂਗੇ ਅਸੀਂ। ਕੋਈ ਕਹਿਣ ਨੂੰ ਤਾਂ ਜੋ ਮਰਜ਼ੀ ਕਹਿ ਸਕਦੇ ਆ। ਉਸ ਮਸਲੇ ਦੇ ਉੱਤੇ ਪਿਛਲੇ ਦਿਨਾਂ ਦੇ ਵਿੱਚ ਕੇਂਦਰੀ ਵਣਜ ਮੰਤਰੀ ਤੇ ਉਦਯੋਗ ਮੰਤਰੀ ਪਿਊਸ਼ ਗੋਇਲ ਹੋਣਾ ਨੇ ਉਹਨਾਂ ਨੇ ਬਿਆਨ ਦਿੱਤਾ। ਉਹ ਕਹਿੰਦੇ ਬਈ ਵੀ ਪੰਜ ਸੌ ਕਿਲੋਮੀਟਰ ਦੂਰ ਹਵਾ ਦਾ ਪ੍ਰਦੂਸ਼ਣ ਹੈ ਜਿਹੜਾ, ਇਹ ਪਹਿਲੀ ਵਾਰੀ ਕੇਂਦਰੀ ਮੰਤਰੀ ਨੇ ਬਿਆਨ ਦਿੱਤਾ ਕਿਸੇ ਨੇ, ਨਹੀਂ ਤਾਂ ਇਹ ਰੌਲਾ ਪੈਂਦਾ ਹੁੰਦਾ ਕਿ ਬਈ ਧੂੰਆਂ ਪੰਜਾਬ ਦਾ ਆ ਗਿਆ ਆ ਗਿਆ, ਜਦੋਂ ਬੰਦੇ ਆ ਗਏ ਹੁੰਦੇ ਫੜ ਲਓ ਫੜ ਲਓ ਫੜ ਲਓ ਧੂੰਆਂ ਆ ਗਿਆ। ਤਾਂ ਉਹ ਧੂੰਆਂ ਮੈਂ ਦੱਸਦਾ ਆਉਂਦਾ ਕਿੱਦਾਂ, ਉਹ ਕਿੱਥੋਂ ਆ ਉਹ। ਪਿਊਸ਼ ਗੋਇਲ ਹੋਣੀ ਕਹਿੰਦੇ ਵੀ ਪੰਜਾਬ ਦੇ ਕਿਸਾਨਾਂ ਨੂੰ ਬੜਾ ਹੇਜ ਜਾਗਿਆ ਬਈ, ਸਿੱਧੀ ਕਰਤੀ ਆ ਗੱਲ ਹੈ, ਹੱਦ ਹੋ ਗਈ। ਗੋਇਲ ਸਾਹਿਬ ਕਹਿੰਦੇ ਵੀ ਨਾ ਬਈ, ਕਹਿੰਦੇ ਵੀ ਇਹ ਬਿਆਨ ਹੀ ਹਾਸੋਹੀਣਾ ਆ ਕਿ ਪੰਜਾਬ ਦਾ ਧੂੰਆਂ ਦਿੱਲੀ ਆ ਗਿਆ। ਉਹ ਕਹਿੰਦਾ ਵੀ ਜਿਹੜਾ ਜਿਹੜਾ ਬੰਦਾ ਨਾ ਦਿੱਲੀ ਦਾ ਇਦਾਂ ਤੁਹਾਨੂੰ ਕਹਿੰਦਾ, ਕੋਈ ਅਧਿਕਾਰੀ ਕਹਿੰਦਾ, ਉੱਤੇ ਭਰੋਸਾ ਨਾ ਕਰੋ, ਪੰਜਾਬ ਦਾ ਪ੍ਰਦੂਸ਼ਣ ਦਿੱਲੀ ਨਹੀਂ ਆ ਸਕਦਾ। ਠੀਕ ਆ ਜੀ। ਉਹ ਕਹਿੰਦੇ ਪੰਜ ਸੌ ਕਿਲੋਮੀਟਰ ਦੂਰ ਆ ਤੇ ਪੰਜ ਸੌ ਕਿਲੋਮੀਟਰ ਦੀ ਉਹ ਕਹਿੰਦੇ ਯਾਤਰਾ ਕਰਕੇ ਉੱਚੀਆਂ ਇਮਾਰਤਾਂ ਦੇ ਉੱਤੋਂ ਦੀ ਹੁੰਦਾ ਹੋਇਆ ਇਹ ਸਿੱਧਾ ਲੈਂਡ ਕਰਦਾ ਆ ਕੇ ਐਨ ਸੰਘਣੀ ਆਬਾਦੀ ਦੇ ਵਿੱਚ। ਮਤਲਬ ਜਿੱਦਾਂ ਆਪਾਂ ਇਹ ਉੱਤੋਂ ਇਹਦਾ ਜਹਾਜ਼ ਹੈ ਨਾ ਵੀ ਆ ਰਿਹਾ, ਇੱਥੇ ਸੱਟੋ ਇਹਨੂੰ, ਇੱਦਾਂ ਥੋੜੀ ਧੂੰਆਂ ਕਹਿੰਦੇ ਆ ਸਕਦਾ। ਸੋ ਇਹ ਆ ਪੰਜਾਬ ਵਾਲੇ ਤਾਂ ਬਹੁਤ ਚਿਰ ਦੇ ਰੋਂਦੇ ਆ ਵੀ ਉਹ ਸਾਡਾ ਧੂੰਆਂ ਨਹੀਂ ਉਹ ਭਰਾਵਾ, ਵੀ ਆਪਾਂ ਕਿੱਦਾਂ ਚੈੱਕ ਕਰਾ ਕੇ ਦਸੀਏ ਵੀ ਸਾਡਾ ਧੂੰਆਂ ਨਹੀਂ। ਸੋ ਉਹਨਾਂ ਨੇ ਇਹ ਗੱਲ ਕਹੀ, ਉਹ ਕਹਿੰਦੇ ਸਾਡਾ ਧੂੰਆਂ ਨਹੀਂ ਭਰਾਵਾ, ਇਹ ਧੂੰਆਂ ਤੁਹਾਡਾ ਹੀ ਆ। ਦਿੱਲੀ ਦੇ ਵਿੱਚ ਬੇਸ਼ੱਕ ਸੀ ਐਨ ਜੀ ਤੇ ਹੋ ਗਿਆ, ਬਹੁਤ ਚੱਕਰ ਪਿਆ, ਪਰ ਦਿੱਲੀ ਦੇ ਵਿੱਚ ਜਿੰਨੀ ਸੰਘਣੀ ਆਬਾਦੀ ਆ ਉਹਨਾਂ ਦਾ ਆਪਣਾ ਪ੍ਰਦੂਸ਼ਣ ਹੀ ਇੰਨਾ ਆ, ਉਹ ਉਹ ਉੱਥੇ ਉੱਥੇ ਉਹ ਤਾਂ ਨੂੰ ਚੜ੍ਹਦਾ। ਉਹ ਜਿੰਨੀ ਸੰਘਣੀ ਆਬਾਦੀ, ਜਿੰਨੀਆਂ ਰੋਡਾਂ ਆ ਜਾਂ ਜਿੰਨਾ ਜਿੰਨਾ ਤਾਮਝਾਮ ਆ ਉੱਥੇ, ਜਾਂ ਜਿੰਨੀ ਸਕੂਟਰ ਮੋਟਰਸਾਈਕਲ ਚੱਲਦੇ ਆ, ਉਹ ਸਾਰਾ ਉੱਥੇ ਕੀ ਆ ਨਾ। ਸੋ ਉਸ ਕਰਕੇ ਉਹ ਪ੍ਰਦੂਸ਼ਣ ਆ। ਤੇ ਇਹ ਪਿਊਸ਼ ਗੋਇਲ ਹੁਣੀ ਪਹਿਲੀ ਵਾਰੀ ਜਿਹੜਾ ਉਹ ਇਹ ਇਦਾਂ ਦਾ ਬਿਆਨ ਕੇਂਦਰੀ ਮੰਤਰੀ ਨੇ ਦਿੱਤਾ ਇਹ ਭਾਈ ਇਹ ਤੁਹਾਡਾ ਸਰਾਸਰ ਝੂਠ ਆ, ਇੱਦਾਂ ਨਹੀਂ ਹੋ ਸਕਦਾ ਕਿ ਦਿੱਲੀ ਦਾ ਧੂੰਆਂ ਜਿਹੜਾ ਪੰਜਾਬ ਦਾ ਧੂੰਆਂ ਦਿੱਲੀ ਚਲ ਗਿਆ। ਦੂਜੀ ਗੱਲ, ਪੰਜਾਬ ਦੇ ਵਿੱਚ ਨਾ ਇੱਕ ਗੱਲ ਬਹੁਤ ਆ, ਜਿਹੜੇ ਮੁੰਡੇ ਅਮਰੀਕਾ ਤੋਂ ਵਾਪਸ ਗਏ ਆ, ਉਹਨਾਂ ਨੇ ਹੌਸਲਾ ਨਹੀਂ ਹਾਰਿਆ। ਕਈਆਂ ਨੇ ਉਹਨਾਂ ਨੇ ਉੱਥੇ ਹੀ ਵਾਪਸ ਜਾ ਕੇ ਤੇ ਆਪਣਾ ਕੰਮ ਸ਼ੁਰੂ ਕੀਤਾ ਤੇ ਉਹਨਾਂ ਨੇ ਕਈਆਂ ਨੇ ਸਟਿੱਕਰ ਲਗਾਏ ਆ ਕਿ ਡਿਪੋਰਟ ਫਰੋਮ ਯੂ ਐਸ ਏ। ਕਿਸੇ ਨੇ ਛੋਟਾ ਹਾਥੀ ਪਾਇਆ, ਆਪਣੀ ਵਿੱਥ ਦੇ ਅਨੁਸਾਰ ਸਾਰਿਆਂ ਨੇ ਕੰਮ ਕਾਰ ਖੋਲ੍ਹੇ ਆ, ਠੀਕ ਆ ਜੀ। ਤੇ ਜਿਹੜੇ ਇਧਰੋਂ ਹੁਣ ਕਿਉਂਕਿ ਇੰਗਲੈਂਡ ਦੇ ਵਿੱਚੋਂ ਕੋਈ ਜਹਾਜ਼ ਤਾਂ ਨਹੀਂ ਗਿਆ ਜੇ ਕੋਈ ਵੀ ਜਿੱਦਾਂ ਹਾਲੇ ਤੱਕ, ਪਰ ਰੌਲਾ ਪੂਰਾ ਕਿ ਇੰਗਲੈਂਡ ਦੇ ਵਿੱਚੋਂ ਜਿਹੜੇ ਆ ਉਹ ਜਹਾਜ਼ ਚੜ੍ਹ ਗਏ ਜੀ। ਕਿਤੇ ਸੋਸ਼ਲ ਮੀਡੀਆ ਤੇ ਦੇਖਿਓ, ਇੱਥੇ ਘੱਟ ਰੌਲਾ ਆ ਕਿਉਂਕਿ ਉੱਥੇ ਕਾਪੀ ਪੇਸਟ ਬਹੁਤ ਹੁੰਦਾ ਨਾ। ਇੱਕ ਪੱਤਰਕਾਰ ਕਿਸੇ ਨੇ ਖਬਰ ਕਰ ਦਿੱਤੀ, ਉਹ ਫਿਰ ਨਾਲ ਦੇ ਸਾਰੇ ਹੀ ਚੱਕ ਲੈਂਦੇ ਆ। ਗੱਲ ਉਹੀ ਹੋਣੀ ਆ, ਉਹ ਥੋੜ੍ਹੀ ਜਿਹੀ ਬਲ ਪਾ ਕੇ ਕਰ ਲੈਣੀ। ਕਿਸੇ ਨੇ ਕਹਿ ਦੇਣਾ ਕਿ ਯੂਕੇ ਦੀ ਸਰਕਾਰ ਨੇ ਲਿਆ ਸਖਤ ਐਕਸ਼ਨ, ਇਹਨਾਂ ਨੇ ਦੂਜੇ ਨੇ ਕਹਿ ਦੇਣਾ ਯੂਕੇ ਦੀ ਸਰਕਾਰ ਹੋਈ ਬਹੁਤ ਸਖਤ। ਗੱਲ ਉਹੀ ਆ, ਉਹ ਆਪੋ ਆਪਣੇ ਸ਼ਬਦਾਂ ਦੇ ਵਿੱਚ ਖਬਰ ਨੂੰ ਘੁਮਾਉਣਾ, ਠੀਕ ਆ ਜੀ, ਕਿ ਬਹੁਤ ਸਖਤ ਹੋ ਗਈ ਸਰਕਾਰ। ਇੱਕ ਡਾਟਾ ਉਹਨਾਂ ਨੇ ਦੇ ਦਿੱਤਾ ਸੀ ਉੱਨੀ ਹਜ਼ਾਰ ਸੱਤ ਸੌ ਦਾ। ਉਹਨਾਂ ਨੇ ਤਾਂ ਇਹ ਦੱਸਿਆ ਸੀ ਕਿ ਉੱਨੀ ਹਜ਼ਾਰ ਸੱਤ ਸੌ ਬੰਦਾ ਅਸੀਂ ਪਿਛਲੇ ਸਮੇਂ ਦੇ ਵਿੱਚ ਭੇਜ ਚੁੱਕੇ ਹਾਂ। ਇਹਨਾਂ ਨੇ ਰੌਲਾ ਇਹ ਚੱਕ ਲਿਆ ਕਿ ਉੱਨੀ ਹਜ਼ਾਰ ਸੱਤ ਸੌ ਬੰਦਾ ਡਿਪੋਰਟ ਕਰਨਾ ਹੈ। ਉਹ ਪਹਿਲਾਂ ਮੈਂ ਕਦੋਂ ਦੱਸਿਆ ਸੀ ਵੀ ਇਦਾਂ ਹੋ ਸਕਦਾ। ਦੂਜੀ ਗੱਲ, ਜਿਹੜਾ ਸਾਡੇ ਇੱਥੇ ਸਿਸਟਮ ਆਇਆ ਨਾ, ਹੁਣ ਮੈਂ ਗੱਲ ਕਿਹੜੇ ਹਿਸਾਬ ਨਾਲ ਕਰਾਂ ਕਿ ਤੁਹਾਡੇ ਪੱਲੇ ਵੀ ਪੈ ਜਾਵੇ ਤੇ ਗੱਲ ਕਿਸੇ ਤਣ ਪੱਤਨ ਵੀ ਲੱਗ ਜਾਵੇ। ਮੈਂ ਗੱਲ ਸਿੱਧੀ ਜਿਹੀ ਇਦਾਂ ਕਰਦਾ ਕਿ ਪੰਜਾਬ ਤੋਂ ਇੱਧਰ ਜਿਹੜੇ ਬੱਚੇ ਆਉਂਦੇ ਆ ਨਾ, ਹੁਣ ਜਿਹੜੇ ਆ ਰਹੇ ਆ, ਉਹਨਾਂ ਦੀ ਜੇ ਆਪਾਂ ਗੱਲ ਕਰੀਏ, ਬਹੁਤ ਸਾਰੀਆਂ ਪ੍ਰੋਬਲਮਸ ਤਾਂ ਹੈ ਉਹਨਾਂ ਦੀਆਂ, ਪਰ ਜਿਹੜੀ ਇੱਕ ਪ੍ਰੋਬਲਮ ਲਗਾਤਾਰ ਸਾਹਮਣੇ ਆ ਰਹੀ ਆ ਉਹ ਇਹ ਆ ਕਿ ਆਪਸ ਦੇ ਵਿੱਚ ਜਿਹੜੀ ਬਣਦੀ ਨਹੀਂ, ਦੋ ਦੋ ਤੀਵੀਂ ਆਦਮੀ ਆਪਸ ਦੇ ਵਿੱਚ ਇੱਧਰ ਇਕੱਠੇ ਆ ਗਏ। ਬਹੁਤ ਸਾਰੇ ਕੇਸ ਇਦਾਂ ਦੇ ਆ ਕਿ ਇੱਕ ਤਾਂ ਚਲੋ ਜਿਹੜਾ ਪੰਜਾਬ ਰਹਿ ਗਿਆ ਉਹ ਗੱਲ ਵੱਖਰੀ, ਉਥੇ ਉਹ ਜਿਹੜਾ ਆਪਣਾ ਬਿਆਨ ਦੇਈ ਜਾਂਦਾ ਕਈ ਵਾਰੀ, ਕਿਉਂਕਿ ਇੰਗਲੈਂਡ ਦੇ ਵਿੱਚ ਇਕੱਠੇ ਆਉਂਦੇ ਆ, ਇੰਗਲੈਂਡ ਦੇ ਵਿੱਚ ਇਕੱਠੇ ਆ ਗਏ, ਬੰਦੇ ਨੂੰ ਕੰਮ ਮਿਲ ਗਿਆ ਜਾਂ ਕੀ ਚੱਕਰ ਪਿਆ, ਲੰਡਨ ਰਹਿਣ ਲੱਗ ਪਿਆ, ਜਿਹੜੀ ਲੜਕੀ ਆ ਉਹ ਇੱਥੇ ਰਹਿਣ ਲੱਗ ਪਈ। ਦੋਨਾਂ ਦਾ ਆਪਸ ਦੇ ਵਿੱਚ ਤਲਾਕ ਵਾਲਾ ਸਿਸਟਮ, ਦੋਨੇ ਜਾਣੇ ਪੱਕੇ ਓਨਾ ਚਿਰ ਹੋ ਨਹੀਂ ਸਕਦੇ ਜਿੰਨਾ ਚਿਰ ਇਕੱਠੇ ਨਾ ਰਹਿਣਗੇ। ਸੋ ਪਿਛਲੇ ਸੈਚਰਡੇ ਮੇਰੇ ਕੋਲ ਭਾਈਵੰਦ ਇੱਕ ਆਇਆ, ਉਹਨੇ ਆਪਣੀ ਜੋ ਦਰਦ ਕਹਾਣੀ ਸੁਣਾਈ ਮੈਨੂੰ, ਉਹ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਕਿ ਉਹ ਬੰਦਾ ਕਿੰਨੇ ਕਿੰਨੇ ਮੈਂਟਲੀ ਜਿਹੜਾ ਉਹ ਡਿਸਟਰਬ ਆ ਉਹ।
ਮਤਲਬ ਇੰਨੇ ਪੈਸੇ ਲਾਏ, ਪੈਸੇ ਵੀ ਥੋੜੇ ਨਹੀਂ। ਮੈਂ ਸੁਣ ਕੇ ਹੈਰਾਨ ਰਹਿ ਜਾਂਦਾ, ਚਾਲੀ ਬਤਾਲੀ ਲੱਖ ਰੁਪਈਆ ਇੰਗਲੈਂਡ ਦਾ, ਚਾਲੀ ਬਤਾਲੀ ਲੱਖ ਰੁਪਈਆ, ਤੇ ਅੱਗੇ ਕੁਝ ਦਿਸਦਾ ਕੁਝ ਨਹੀਂ। ਏਜੰਟਾਂ ਨੇ ਪਤਾ ਨਹੀਂ ਕੀ ਕਹਿ ਕੇ ਉੱਥੋਂ ਚਾੜੇ ਆ, ਇੱਥੇ ਰੋਟੀਆਂ ਆਵਾਜ਼ਾਰ ਵਾਲਾ ਕੰਮ ਆ। ਤੇ ਦੂਜਾ ਆਪਸ ਦੇ ਵਿੱਚ ਜਿਹੜੀ ਉਹ ਘੈਂਸ ਘੈਂਸ ਹੋ ਗਈ, ਚੱਲ ਜੋ ਅਗਲੇ ਦੇ ਪਰਿਵਾਰਕ ਮੈਂਬਰ ਆ, ਹੁਣ ਮੈਂ ਉਹਨੂੰ ਕਿਹੜੇ ਹਿਸਾਬ ਨਾਲ ਕਵਾਂ। ਸੋ ਇਹ ਆਪਸ ਦੇ ਵਿੱਚ ਚੱਕਰ ਪਿਆ। ਇਹ ਗੱਲ ਕਿਸੇ ਪ੍ਰੋਪਰ ਜਿਹੜਾ ਟਾਕ ਸ਼ੋਅ ਇਹਦੇ ਤੇ ਕਰਨੇ ਵਾਲਾ, ਹੁਣ ਤਾਂ ਤਕਰੀਬਨ ਮਿੰਟ ਪੰਜ ਰਹਿ ਗਏ, ਉਸ ਹਿਸਾਬ ਦੇ ਨਾਲ ਗੱਲ ਕਰਨੇ ਵਾਲੀ ਨਹੀਂ। ਦੂਜੀ ਗੱਲ, ਜਦੋਂ ਨਾ ਅਸੀਂ ਉਧਰੋਂ ਆਏ ਸੀ, ਉਹ ਪੀੜ੍ਹੀ ਦਾ ਫਰਕ ਕਹਿ ਲਓ, ਬੰਦਾ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਚਲਿਆ ਜਾਵੇ, ਜਿਹੜੇ ਬੰਦੇ ਦੀ ਜ਼ੁਬਾਨ ਦੇ ਵਿੱਚ ਲਿਆਕਤ ਹੈ ਨਾ, ਜਿਹੜਾ ਬੰਦਾ ਕਿਸੇ ਨਾਲ ਗੱਲ ਕਰਨੀ ਜਾਣਦਾ, ਉਹ ਬੰਦਾ ਕਦੀ ਭੁੱਖਾ ਰਹਿ ਹੀ ਨਹੀਂ ਸਕਦਾ। ਕਿਤੇ ਵੀ ਉਹਨੂੰ ਭੇਜ ਦਿਓ, ਉਹ ਬੰਦੇ ਨੇ ਆਪਣੇ ਪੈਰ ਵੀ ਲਾ ਲੈਣੇ ਆ, ਉਹਨੇ ਕੰਮ ਵੀ ਆਪਣਾ ਸੈੱਟ ਕਰ ਲੂ। ਪਰ ਜੇ ਤੁਹਾਡੀ ਬੋਲਬਾਣੀ ਆ ਨਾ ਜਿਹੜੀ, ਜਾਂ ਡਿਸਰਿਸਪੈਕਟ ਅਸੀਂ ਜਿਹੜਾ ਉਹ ਕਰਨ ਗਿੱਝ ਗਏ ਆ ਕਿਸੇ ਨੂੰ, ਜਾਂ ਵੱਡਿਆਂ ਦੀ ਰਿਸਪੈਕਟ ਕਰਨਾ ਆਪਾਂ ਜ਼ਰੂਰੀ ਨਹੀਂ ਸਮਝਦੇ। ਕਿਤੇ ਵੀ ਤੁਸੀਂ ਕੰਮ ਤੇ ਲੱਗਦੇ ਆ, ਬੇਸ਼ੱਕ ਦੀ ਕਿਤੇ ਤੀਹ ਪਾਉਂਡ ਦੀ ਦਿਹਾੜੀ ਤੇ ਲੱਗ ਗਏ, ਜਿੰਨਾ ਚਿਰ ਤੁਹਾਡੀ ਉਹ ਤੀਹਾਂ ਪੌਂਡਾਂ ਵਾਲੇ ਬੌਸ ਨਾਲ ਤੁਹਾਡੀ ਬੋਲਚਾਲ ਨਹੀਂ ਚੱਜਦੀ, ਤੁਹਾਡੇ ਪੈਂਤੀ ਉਹਨੇ ਕਰਨੇ ਆ, ਪੱਚੀ ਤਾਂ ਕਰ ਦੂੰ, ਪੈਂਤੀ ਨਹੀਂ ਕਰਨ ਲੱਗਾ। ਕਿਉਂ? ਅਗਲਾ ਕਹੂਗਾ ਕਿਤੇ ਵਧੀਆ ਬੰਦਾ ਮਿਲਿਆ, ਕਹਿੰਦਾ ਲਾਹ ਕੇ ਪਰੇ ਮਾਰੋ ਯਾਰ, ਐਵੇਂ ਜ਼ਬਾਨ ਹੀ ਮਤਲਬ ਭੈੜੀ ਆ। ਸੋ ਇਹ ਗੱਲ ਜਿਹੜੀ ਆ ਉਹ ਬਹੁਤ ਸਾਰੇ ਬੰਦੇ ਆ ਜਿਹੜੇ ਇਹ ਗੱਲ ਇੱਥੇ ਕਰਦੇ ਆ ਕਿ ਬੱਚੇ ਸਾਡੇ ਹੀ ਆ ਤਕਰੀਬਨ, ਉਹ ਕਿਹੜਾ ਕੋਈ ਬਗਾਨੇ ਆਏ ਆ। ਪਰ ਇਹ ਇਹ ਬੜਾ ਫਰਕ, ਜਿਹੜੀ ਪੀੜ੍ਹੀ ਦਾ ਫਰਕ ਆਪਾਂ ਦੇਖਦੇ ਆ ਕਿ ਬਰਾਬਰਤਾ ਦੇ ਵਿੱਚ ਨਾ, ਜਿੱਦਾਂ ਕਿਸੇ ਨਾਲ ਕੰਮ ਤੇ ਵੀ ਜਾਣਾ ਤਾਂ ਉਹ ਸਪਾਟ ਦੇਣੀ ਜਿਹੜੀ ਆ ਉਹ ਗੱਲ ਮੂੰਹ ਤੇ। ਬਾਕੀ ਜਿਹੜੇ ਜਿਹੜੀ ਲਿਆਕਤ ਆ ਉਹ ਛੋਟੇ ਜਿਹੜੇ ਛੋਟੀ ਉਮਰ ਦੇ ਬੱਚੇ ਆ ਜਿਹੜੇ, ਕਿਸੇ ਵੱਡੇ ਦੀ ਰਿਸਪੈਕਟ ਹੀ ਨਹੀਂ ਕਰਨੀ। ਜਦੋਂ ਆਪਾਂ ਜਦੋਂ ਆਪਾਂ ਟੁੱਟ ਟੁੱਟ ਪੈਣਾ ਤੇ ਉਦੋਂ ਤੁਹਾਡੀ ਤਰੱਕੀ ਹੋ ਹੀ ਨਹੀਂ ਸਕਦੀ, ਪੱਕਾ ਕਾਂਟਾ ਆ, ਜੋ ਮਰਜ਼ੀ ਬੰਦਾ ਸਮਝ ਲਵੇ। ਦੂਜਾ, ਜਦੋਂ ਅਸੀਂ ਉੱਥੋਂ ਆਏ ਸੀ ਨਾ ਤੇ ਖਰੂਦੀ ਅਸੀਂ ਵੀ ਬੜੇ ਸੀ, ਖਰੂਦੀ ਸੀ, ਖਰੂਦੀ ਹੁੰਦੇ ਨਿਆਣੇ, ਹੋਰ ਕਿੱਦਾਂ ਦੇ ਹੁੰਦੇ ਆ ਨਿਆਣੇ, ਨਿਆਣੇ ਸੀ। ਅੱਛਾ, ਖਰੂਦੀ ਪੂਰੇ ਸੀ। ਪਰ ਜਦੋਂ ਹੀ ਇੱਥੇ ਆ ਗਏ ਨਾ, ਇੱਥੇ ਆ ਕੇ ਦੇਖਿਆ ਯਾਰ ਵੀ ਇੱਥੇ ਕੰਮ ਕੁੰਮ ਵਾਲਾ ਕੰਮ ਹੀ ਸੈੱਟ ਆ, ਇੱਥੇ ਆਹ ਕੰਮ ਔਖਾ। ਤੇ ਕਦੀ ਵੀ ਟਾਊਨ ਸੈਂਟਰਾਂ 'ਚ ਜਾ ਕੇ ਨਾ ਐਦਾਂ ਵੀ ਕਿਤੇ ਤਾਂ ਬੋਲੀਆਂ ਹੀ ਪਾਉਣ ਨਹੀਂ ਲੱਗ ਪਿਆ ਸੀ, ਤਾਂ ਭੰਗੜਾ ਨਹੀਂ ਪਾਉਣ ਲੱਗ ਪਏ ਵੀ ਕਿਤੇ, ਜਿੱਦਾਂ ਉਦੋਂ ਵੀ ਢੋਲ ਢਾਲ ਵਾਲੇ ਖੜਕਦੇ ਤੁਰੇ ਫਿਰਦੇ, ਬਥੇਰਾ ਤੁਰੇ ਫਿਰਦੇ ਟਾਊਨਾਂ 'ਚ ਅਸੀਂ ਵੀ।
ਤੇ ਇੱਦਾਂ ਨਹੀਂ ਵੀ ਕਿਤੇ ਡਾਂਸ ਵਾਲਾ ਲਗਾਉਣਾ, ਲਾ ਪੰਜਾਬੀ ਗਾਣਾ ਹੈਂ ਤੇ ਮਾਰ ਰਹੇ ਆਪਾਂ ਐ ਝਾਪੇ ਉਥੋਂ ਕੱਢ ਕੇ ਤੀਜੇ ਨੂੰ ਤੂੰ ਵੀਡੀਓ ਬਣਾ ਜਰਾ ਸਾਡੀ, ਅਸੀਂ ਤੈਨੂੰ ਦੱਸੀਏ ਕਿੱਦਾਂ ਭੰਗੜਾ ਪਾਈਦਾ। ਇਹ ਕੰਮ ਬਹੁਤ ਚੱਲਿਆ। ਲੋਕ ਜਿਹੜੇ ਜਿਹੜੇ ਪੁਰਾਣੇ ਬੰਦੇ ਆ ਉਹ ਤਾਂ ਫੀਲ ਕਰਦੇ ਹੀ ਆ ਬੈਡ। ਦੂਜਾ ਜਿਹੜੇ ਬਾਹਰਲੀਆਂ ਜਿੱਦਾਂ ਗੋਰੇ ਆ ਉਹ ਵੀਡੀਓ ਬਣਾਉਂਦੇ ਆ, ਉਹ ਇੰਸਟਾ ਤੇ ਪਾ ਦਿੰਦੇ। ਹੁਣ ਇੱਕ ਵੀਡੀਓ ਸਾਹਮਣੇ ਆ ਗਈ ਹਨਾ, ਉਹ ਇਦਾਂ ਦੇ ਥੱਲੇ ਕਮੈਂਟ ਕਰ ਰਹੇ ਨਾ ਉਹ ਕਮਿਊਨਿਟੀ ਨੂੰ, ਛੱਡ ਗੱਲਾਂ ਦਿਓ। ਇੱਕ ਅਸੀਂ ਚਲੋ ਮੋਨਾ ਹੋਵੇ ਬੰਦਾ ਪਤਾ ਨਹੀਂ ਲੱਗਦਾ, ਆਪਾਂ ਜਦੋਂ ਪੱਗ ਬੰਨ੍ਹਦੇ ਆ ਸਾਡੀ ਦੂਰੋਂ ਪਛਾਣ ਹੁੰਦੀ ਕਿ ਆਪਾਂ ਆ ਆ ਹਨਾ। ਸੋ ਪਤਾ ਨਹੀਂ ਇਹ ਗੱਲ ਕੀ ਆ, ਇਹ ਕੈਨੇਡਾ ਦੇ ਵਿੱਚ ਵੀ ਰੌਲਾ ਇਹੀ ਸੁਣਿਆ ਸੀ ਤੇ ਆ ਇੱਥੇ ਆ ਕੇ ਵੀ ਰੌਲਾ ਇਹੀ ਸੁਣ ਪਿਆ ਕਿ ਯਾਰ ਅਸੀਂ ਕਿਉਂ ਇਹਦਾ ਮਤਲਬ ਭੰਗੜਾ ਪਾਉਣਾ ਚੱਕਰ ਕੀ ਆ, ਪਤਾ ਨਹੀਂ ਨਚਾਰ ਪੁਣਾ ਕਿੱਥੋਂ ਦਿਮਾਗ ਦੇ ਵਿੱਚ ਬਹਿ ਗਿਆ। ਭੰਗੜਾ ਅਸੀਂ ਵੀ ਬਹੁਤ ਪਾਉਂਦੇ ਹੁੰਦੇ ਸੀ, ਪਰ ਭੰਗੜਾ ਪਾਉਂਦੇ ਹੁੰਦੇ ਸੀ ਜਾਂ ਤਾਂ ਕਿਤੇ ਉੱਥੇ ਓਪਨ ਏਅਰ ਥੀਏਟਰ ਦੇ ਵਿੱਚ ਸਿੱਖ ਸਿੱਖ ਲਿਆ, ਉੱਥੇ ਪਾ ਲੈਣਾ ਸਵੇਰੇ ਸਵੇਰੇ, ਠੀਕ ਆ ਜੀ। ਉਹ ਭੰਗੜੇ ਵਾਲਿਆਂ ਦੀ ਟੌਰ ਬੜੀ ਹੁੰਦੀ ਸੀ ਉਦੋਂ, ਤੇ ਉਹ ਚਾਦਰ ਚੂਦਰ ਲਾ ਕੇ ਤੇ ਉਹ ਭੰਗੜਾ ਪਾ ਲੈਣਾ। ਤੇ ਉਹ ਸਾਡੀ ਕੋਚ ਨਾਲ ਖੜਕ ਵੀ ਕੋ ਮੁੜ ਕੇ ਸਾਨੂੰ, ਮੈਨੂੰ ਤਾਂ ਉਹਨੇ ਪਵਾਇਆ ਹੀ ਨਹੀਂ ਕਿਤੇ ਭੰਗੜਾ, ਮੈਂ ਤਾਂ ਪਿੱਛੇ ਸਪੇਰਾਂ 'ਚ ਹੀ ਖੜਾ ਰਹਿ ਗਿਆ। ਇੱਦਾਂ ਹੋ ਜਾਂਦੀ ਹੁੰਦੀ ਆ। ਉਹ ਭੰਗੜਾ ਇੱਕ ਜ਼ਿਆਦਾ ਵਧੀਆ ਪਾਉਂਦਾ ਸੀ, ਦੋ ਜਾਣੇ ਦੀ ਲੜਾਈ ਸਾਹੀ ਵਿੱਚ ਐਵੇਂ ਇੱਕ ਪਾਸੇ ਉਹ ਖੜ ਗਏ, ਉਹ ਤਾਂ ਫੇਰ ਤਕੜੇ ਸੀ, ਪੁਰਾਣੇ ਸੀ, ਉਹ ਤਾਂ ਵਿੱਚ ਰਹਿ ਗਏ। ਅਸੀਂ ਮੈਂ ਮੁੰਡਾ ਨਵਦੀਪ, ਅਸੀਂ ਤਿੰਨ ਅਸੀਂ ਸਪੇਰਾਂ 'ਚ ਹੀ ਰਹੇ ਫੇਰ। ਅਸੀਂ ਖੂੰਡੇ ਖਾਂਡੇ ਫੜ ਕੇ ਖੜੇ ਰਹਿਣਾ ਮਗਰ ਵੀ ਸਾਡੀ ਵਾਰੀ ਆਊ, ਐ ਸਾਡੀ ਵਾਰੀ ਨਹੀਂ ਆਈ ਫਿਰ। ਉਹ ਆ ਕੋਈ ਨਹੀਂ, ਹੈਂ ਕੋਚ ਕਹਿੰਦਾ ਜੇ ਭੰਗੜਾ ਪਾਉਣ ਨਹੀਂ ਲੱਗੇ ਸਾਨੂੰ ਅੱਖਾਂ ਦਿਖਾਉਣ ਡਏ ਆ, ਇਹ ਕਿਤੇ ਭੰਗੜਾ ਪਾਉਣ ਲੱਗ ਪਏ ਤੇ ਇਹ ਤਾਂ ਇਹ ਤਾਂ ਵਾਰ ਫੇਰ ਨਹੀਂ ਆਉਣਾ ਇਹਨਾਂ ਦਾ। ਅਸੀਂ ਵੀ ਇੱਕ ਦੋ ਹੀ ਦੇਖਿਆ, ਦੋ ਵਾਰੀ ਐਂ ਕਿਹਾ ਐਂ ਅੰਮ੍ਰਿਤਸਰ ਤੁਰੇ ਫਿਰਦੇ ਆ ਭੰਗੜਾ ਪਾਉਂਦੇ ਨਹੀਂ, ਸਾਡੀ ਤਾਂ ਬੇਇੱਜ਼ਤੀ ਹੋ ਰਹੀ ਆ। ਐਂ ਕਿਹਾ ਬੰਦੇ ਹੋਰ ਲੱਭ ਲਓ, ਸਾਡਾ ਨਹੀਂ ਸੂਤ ਆਉਣਾ, ਅਸੀਂ ਕਿਤੇ ਹੋਰ ਦੇਖ ਲੈਂਦੇ ਭਰਾਵਾ। ਅਸੀਂ ਵੀ ਉਹ ਭੰਗੜਾ ਵਿਆਹਾਂ ਵਿਊਹਾਂ 'ਚ ਪਾ ਕੇ ਚਾਅ ਲਾਇਆ ਜਿੱਥੇ ਕੋਈ ਸੱਦ ਲੈਂਦਾ ਸੀ, ਪਰ ਇੱਦਾਂ ਨਹੀਂ ਸੀ ਵੀ ਕਿਤੇ ਟਾਊਨ ਦੇ ਵਿੱਚ ਦੇਖਿਆ ਵੀ ਮੈਨੂੰ ਹੁਣ ਭੰਗੜਾ ਪਾਉਣਾ ਆਉਂਦਾ ਹੈ ਨਾ ਤੇ ਮੈਂ ਪੰਜਾਬ ਤੋਂ ਮੰਗਾ ਲਿਆ ਹੁਣ ਉਹ ਇਹਦਾ ਛਾਚੇ ਜਿਹੇ ਨਹੀਂ ਆਇਆ ਖੜਕਦੇ ਹੁੰਦੇ ਤੇ ਹੈਂ ਤਿੰਨ ਕੁ ਮੰਗਾ ਲਏ, ਹੁਣ ਦੋ ਕੁ ਉੱਦਾਂ ਸਿਖਾ ਦੇਵਾਂ ਤੇ ਸੰਡੇ ਵਾਲੇ ਦਿਨ ਹੈ ਨਾ ਲਵਾ ਕੇ ਉੱਥੇ ਗਾਣਾ ਸਿੱਧੂ ਮੂਸੇ ਵਾਲੇ ਦਾ ਤੇ ਮਾਰ ਰਹੇ ਅਸੀਂ ਛਾਚੇ ਐ ਇਹਦਾ ਛੱਡ ਕੇ ਉੱਤੋਂ ਉੱਤੋਂ ਐਦਾਂ ਐਦਾਂ ਸੋਹਣਾ ਲੱਗਦਾ ਇੱਦਾਂ ਬੰਦਾ ਹੈ ਨਾ, ਗੱਲ ਸੋਚਣ ਵਾਲੀ ਆ। ਸੋ ਬਾਕੀ ਨਿਆਣੇ ਅਸੀਂ ਨਿਆਣੇ ਸੀ ਉਦੋਂ ਵੀ, ਅਸੀਂ ਤਾਂ ਨਿਆਣੇ ਸੀ ਭਾਈ, ਪਰ ਇੱਦਾਂ ਸੀਗਾ ਯਾਰ ਆਹ ਆਹ ਕੰਮ ਇੱਦਾਂ ਆਹ ਆਹ ਕੰਮ ਜਿਹੜਾ ਨਾ ਇਹ ਭੈੜਾ ਜਿਹਾ ਲੱਗਦਾ, ਇੱਦਾਂ ਬੰਦਾ ਥਾਂ ਥਾਂ ਬੰਦਿਆਂ ਦੇ ਕੰਮ, ਬੰਦਾ ਨੱਚਦਾ ਥੋੜ੍ਹੀ ਨੱਚੀ ਜਾਂਦਾ। ਸੋ ਇੱਕ ਤਾਂ ਆਈਡੀਅਲ ਤਾਂ ਗਾਇਕ ਬਣੇ ਹੋਏ ਸਾਡੇ, ਠੀਕ ਹੈ ਜੀ।
ਆਈਡੀਅਲ ਵੀ ਉਹ ਗਾਇਕ ਆ ਜਿਹੜਾ ਇਹਨਾਂ ਨੂੰ ਗਾਲਾਂ ਕੱਢਦਾ, ਕਹਿੰਦਾ ਓਏ ਆਹ ਕਰੋ ਓਏ, ਉਹ ਮੋਹਰੇ ਉਹਦੀਆਂ ਵੀਡੀਓ ਬਣਾਈ ਜਾਂਦੇ, ਉਹ ਭਾਜੀ ਉਹ ਭਾਜੀ ਓਏ, ਉਹ ਉਹਨਾਂ ਨੂੰ ਔਖਾ ਬੋਲੀ ਜਾਂਦਾ। ਦੂਜਾ ਇੱਕ ਭੰਗੜਾ ਬੜਾ ਫਸ ਗਿਆ, ਪਤਾ ਨਹੀਂ ਕਿੱਥੋਂ, ਜਿਹੜਾ ਕੁੜੀਆਂ ਹੋ ਗਈਆਂ ਮੁੰਡੇ ਹੋ ਗਏ, ਇਹ ਕਲਚਰ ਜੀ ਕਲਚਰ ਆ ਸਾਡਾ। ਕੋ ਜਿੰਮਾਂ ਦੇ ਵਿੱਚ ਭੰਗੜਾ ਪਈ ਜਾਂਦਾ, ਉਹ ਭਰਾਵਾ ਕਲਚਰ ਸਾਡਾ ਹੋਰ ਬੜਾ ਕੁਝ ਕਹਿੰਦਾ। ਗੱਤਕਾ ਗੱਤਕਾ ਸਿੱਖ ਲਓ, ਗੱਤਕਾ ਵੀ ਕਲਚਰ ਹੀ ਆ, ਹੈਂ, ਹੋਰ ਬੜਾ ਕੁਛ ਹੈ ਕਲਚਰ ਦੇ ਵਿੱਚ। ਪਰ ਜੇ ਆਪਾਂ ਇਹਦਾ ਟੌਨਾਂ ਦੇ ਵਿੱਚ ਇੱਦਾਂ ਭੰਗੜੇ ਪਾਉਂਦੇ ਫਿਰਾਂਗੇ, ਭੰਗੜਾ ਵੀ ਐਂ ਵਾਲਾ ਜਿਹੜਾ ਉਹ ਇੱਦਾਂ ਐਂ ਟੇਢੇ ਜਿਹੇ ਭੰਗੜੇ, ਮਤਲਬ ਕਿਤੇ ਸਿੱਖਿਆ ਸੁੱਖਿਆ ਵੀ ਨਹੀਂ, ਉਹ ਐਵੇਂ ਹੀ ਹਲਕੀ ਜਿਹੀ ਭੰਗੜੀਆਂ ਜਿਹੀਆਂ, ਉਹ ਉੱਦਾਂ ਹੀ ਭੈੜਾ ਲੱਗਦਾ। ਪਰ ਪਾ ਰਹੇ ਆ ਤੇ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੋ ਰਹੀਆਂ, ਲੋਕ ਥੱਲੇ ਸਵਾਦ ਲੈ ਰਹੇ ਆ, ਅਤੇ ਜਿਹੜੇ ਹੇਟ ਫੈਲਾਉਣੇ ਵਾਲੇ ਆ ਉਹ ਪੱਗ ਨੂੰ ਦੇਖ ਕੇ ਜਿਹਨਾਂ ਨੂੰ ਹੀਟ ਆ ਅਗਲੇ ਹੇਟ ਕੱਢੀ ਜਾਂਦੇ ਆ ਵੀ ਆਹ ਦੇਖੋ ਜੀ ਇਹ ਪੱਗਾਂ ਵਾਲੇ ਕੀ ਕਰ ਰਹੇ ਆ। ਸੋ ਜੇ ਕੋਈ ਬੱਚੇ ਜਿਹੜੇ ਆ ਉਹ ਗਾਂਹ ਦੇਖਦੇ ਆ ਸਾਡਾ ਪ੍ਰੋਗਰਾਮ, ਹਾਂਜੀ, ਪਹਿਲੀ ਗੱਲ ਤਾਂ ਤੁਸੀਂ ਘਰਾਂ 'ਚ ਪ੍ਰੋਗਰਾਮ ਨਹੀਂ ਦੇਖਦੇ ਹੋਣੇ, ਅੱਜ ਲਵਾਏ ਨਹੀਂ ਹੋਣੇ, ਸੋਸ਼ਲ ਮੀਡੀਆ 'ਤੇ ਦੇਖਣ ਵਾਲੇ ਆ ਜਿਹੜੇ, ਅਤੇ ਇਹ ਇੰਨੀਆਂ ਕੁ ਗੱਲਾਂ ਜਿਹੜੀਆਂ ਜ਼ਰੂਰ ਖਿਆਲ ਕਰਨੇ ਦੀ ਲੋੜ ਆ। ਸੋ ਬਾਹਲੀਆਂ ਮੈਂ ਜੇ ਸਿੱਧੀਆਂ ਵੀ ਨਹੀਂ ਕਹਿਣਾ, ਕਿਉਂ ਕਹਿਣਾ ਆਪ ਸਾਨੂੰ ਆਉਂਦਿਆਂ ਨੂੰ ਸਾਨੂੰ ਲੈਕਚਰ ਦਿੰਦੇ ਆ ਵੱਡੇ ਵੱਡੇ, ਸੋ ਲੈਕਚਰ ਦੇਣ ਵਾਲੀ ਸਥਿਤੀ ਦੇ ਵਿੱਚ ਤਾਂ ਮੈਂ ਨਹੀਂ, ਪਰ ਮੈਂ ਉੱਦਾਂ ਦੱਸਦਾ ਵੀ ਚੰਗਾ ਨਹੀਂ ਲੱਗਦਾ ਜਦੋਂ ਆਪਾਂ ਜਦੋਂ ਨਾ ਕਿਤੇ ਜਾਂਦੇ ਹਾਂ, ਮਤਲਬ ਕੰਮ 'ਤੇ ਗਏ ਕਿਤੇ, ਅਤੇ ਤੜਕਾ ਹੋਵੇ ਸਵੇਰਾ ਹੋਵੇ, ਕੋਈ ਬੰਦਾ ਮਿਲਿਆ ਉਹਨੇ ਗੋਰਾ ਮਿਲਿਆ, ਉਹਨੇ ਝੱਟ ਦੇ ਕਹਿਣਾ ਹੈਲੋ, ਹੈ ਨਾ, ਉਹਨੂੰ ਕਹਿਣਾ ਹੈਲੋ ਕਿੱਦਾਂ ਠੀਕ ਆ। ਆਪਣਾ ਬੰਦਾ ਅੱਗੇ ਪੁਰਾਣਾ ਟੱਕਰ ਪੈਣਾ, ਮੈਂ ਆਪ ਬੁਲਾ ਲੈਣਾ। ਨਵੇਂ ਮੁੰਡੇ ਆਏ ਬੁਲਾਉਣੋਂ ਵੀ ਹਟੇ ਹੋਆ, ਪਤਾ ਨਹੀਂ ਮਤਲਬ ਜੋ ਨਹੀਂ ਹੋ ਰਿਹਾ ਪਤਾ ਨਹੀਂ, ਹੈ ਨਾ। ਮਤਲਬ ਜਦੋਂ ਆਪਾਂ ਕਿਸੇ ਨੂੰ ਹੈਲੋ ਹਾਏ ਜਾਂ ਕਿੱਦਾਂ ਹਾਲ ਚਾਲ ਆ, ਕੋਈ ਜਵਾਬ ਹੀ ਨਹੀਂ, ਹੂੰ ਠੀਕ, ਟੈਨਸ਼ਨ ਜੀ ਇਹਦਾ ਦਿਮਾਗ 'ਤੇ ਬੋਝ ਜਿਹਾ ਨਹੀਂ ਹੁੰਦਾ ਕੋਈ। ਕਰਜ਼ਾ ਕੁਰਜੇ ਤੇ ਮੰਨ ਲਓ ਇੱਦਾਂ ਦੇ ਕਿ ਪੈਸੇ ਬਹੁਤ ਲੱਗ ਗਏ, ਹੁਣ ਤਾਂ ਲੱਗ ਗਏ, ਉਹ ਤਾਂ ਪੂਰੇ ਹੋਣਗੇ ਹੈ ਨਾ। ਸੋ ਇੱਥੇ ਤਰੱਕੀ ਉਹਦੀ ਵੀ ਹੈ ਨਹੀਂ ਜਿਹੜਾ ਆਉਂਦਾ ਹੀ ਡਿਪਰੈਸ਼ਨ ਚਲ ਗਿਆ, ਅਤੇ ਉਹਦੀ ਵੀ ਹੈ ਨਹੀਂ ਜਿਹੜਾ ਬੰਦਾ ਜਿਹੜੇ ਬੰਦੇ ਦੀ ਜ਼ਬਾਨ 'ਚ ਲਿਆਕਤ ਨਹੀਂ, ਉਹਦੀ ਵੀ ਹੈ ਨਹੀਂ ਜਿਹੜਾ ਬੰਦਾ ਬਿਨਾਂ ਗੱਲ ਤੋਂ ਆਕੜ ਆਕੜਿਆ ਤੁਰਿਆ ਫਿਰਦਾ ਮਾਹਾਂ ਦੇ ਆਟੇ ਵਾਂਗੂ। ਇੱਥੇ ਤਾਂ ਤਰੱਕੀ ਉਹਦੀ ਆ ਜਿਹੜਾ ਲੋਕਾਂ ਦੇ ਨਾਲ ਰਚ ਮਿਚ ਕੇ ਕੰਮ ਕਰਦਾ ਤੇ ਹੈਲੋ ਹਾਏ ਵਾਲਾ ਤੇ ਅੰਦਰੋਂ ਹੌਸਲੇ ਨਾਲ ਕਾਇਮ ਆ। ਨਹੀਂ ਤਾਂ ਇੱਥੇ ਕੋਈ ਤੀਹਾਂ ਤੋਂ ਪੈਂਤੀ ਕਰਨੇ ਵਾਲੇ ਥੋੜ੍ਹੀ ਆ, ਫਿਰ ਅਗਲੇ ਲਾਹੁਣੇ ਵਾਲੇ ਹੀ ਆ, ਕਹਿਣਾ ਲਾਹ ਦਿਓ ਬਸ ਇਹਨੂੰ, ਵੀ ਜਿਹੜਾ ਬੰਦਾ ਬੋਲਦਾ ਹੀ ਨਹੀਂ ਚੱਜ ਨਾਲ। ਆ ਮੈਂ ਹੋਟਲ 'ਚ ਕੰਮ ਕਰਦਾ ਸੀ ਤੇ ਮੈਂ ਉਹਨੂੰ ਅੰਕਲ ਨੂੰ, ਅੰਕਲ ਜਾਂਦਾ ਸਾਡਾ ਇੱਕ ਉਦੋਂ ਵੀ ਜਾਂਦਾ ਹੁੰਦਾ ਸੀ, ਮੈਂ ਅੰਕਲ ਕਿੱਦਾਂ, ਕਹਿੰਦਾ ਗਿੱਲ ਉਦੋਂ ਨਜ਼ਾਰੇ ਹੀ ਹੋਰ ਸੀ ਬਈ। ਮੈਂ ਕਿਉਂ? ਕਹਿੰਦਾ ਆਪਾਂ ਸਾਰੀ ਦਿਹਾੜੀ ਹੱਸਣਾ, ਅਸੀਂ ਦੋ ਦੋ ਢਾਈ ਢਾਈ ਸੌ ਕੰਕਰੀਟ ਪਾ ਦੇਣੀ ਤੇ ਸ਼ਾਮ ਨੂੰ ਇਦਾਂ ਆਉਣਾ ਸੀ ਜਿੱਦਾਂ ਹਾਲੇ ਵਿਹਲੇ ਹੋਈਦਾ ਸਾਰੀ ਦਿਹਾੜੀ, ਬਸ ਸਾਰੀ ਦਿਹਾੜੀ ਸ਼ੁਕਲ ਮੇਲੇ 'ਚ ਟਾਈਮ ਲੰਘ ਜਾਣਾ, ਹੱਸ ਹੱਸ ਹੱਸਦਿਆਂ ਦਾ ਹੀ, ਤੇ ਕੰਮ ਕੰਮ ਦਾ ਬੋਝ ਪੈਣਾ ਹੀ ਨਹੀਂ। ਜਿਹੜਾ ਇੱਕ ਦਾ ਨਵਾਂ ਆ ਗਿਆ ਉਹਨੂੰ ਛੇੜੀ ਛੁੜੀ ਜਾਣਾ, ਉਹਦਾ ਟਾਈਮ ਟਪਾ ਦੇਣਾ ਸੀ ਉੱਦਾਂ, ਉਹਨੂੰ ਖੱਜਲ ਕਰੀ ਰੱਖਣਾ। ਪਰ ਇੱਦਾਂ ਨਹੀਂ ਸੀ ਵੀ ਆਪਾਂ ਘਸੁੰਨ ਵੱਟੇ ਬਣ ਕੇ ਇੱਕ ਦੂਏ ਨਾਲ ਕਿਸੇ ਨੇ ਗੱਲ ਕਹਿ ਤੀ ਉਹਦੇ ਗਲ ਹੀ ਪੈ ਜਾਣਾ। ਸੋ ਨਵੀਂ ਜਨਰੇਸ਼ਨ ਜਿਹੜੀ ਆ ਉਹ ਥੋੜ੍ਹੀ ਜਿਹੀ ਡਿਫਰੈਂਟ ਆ, ਹੁੰਦਾ ਉੱਦਾਂ ਫਰਕ ਪਰ ਥੋੜ੍ਹਾ ਜਿਹਾ ਜ਼ਿਆਦਾ ਫਰਕ ਆ। ਸੋ ਜਿਹੜੇ ਕੰਮ ਕੁੰਮ ਦੇ ਨਾਲ ਲੈ ਜਾਂਦੇ ਆ ਉਹ ਬੰਦੇ ਵੀ ਫੀਲ ਕਰਦੇ ਆ, ਉਹਨਾਂ ਦੀਆਂ ਵੀ ਭਾਵਨਾਵਾਂ। ਸੋ ਮੇਰੇ ਪ੍ਰੋਗਰਾਮ ਦੇ ਵਿੱਚ ਤੁਸੀਂ ਕਾਲ ਤਾਂ ਕਰਨੀ ਨਹੀਂ ਹੁੰਦੀ, ਪੰਜ ਮਿੰਟ ਮੈਂ ਉੱਪਰ ਲੈ ਗਿਆ, ਮੈਂ ਚੱਲਦਾ। ਤੇ ਕਾਲਿੰਗ ਸ਼ੋਅ ਹੁੰਦਾ ਲੋਕਾਂ ਦੇ ਵਿੱਚ ਕਾਲ ਕਰਨੇ ਦਾ, ਠੀਕ ਆ ਜੀ। ਤੇ ਕਾਲ ਤਾਂ ਤੁਸੀਂ ਕਰਨੀ ਕੋਈ ਨਹੀਂ। ਤੇ ਬਾਕੀ ਆ ਮੈਂ ਨਾ ਇੱਕ ਦਿਨ ਗੱਲ ਕੀਤੀ ਸੀ ਕਿ ਉਹਨਾਂ ਦਾ ਉਹ ਕੋਈ ਕੇਸ ਸੀਗਾ ਉਹਨਾਂ ਦਾ ਉੱਥੇ ਜ਼ਮੀਨ ਦਾ, ਹੈ ਨਾ। ਤੇ ਉਹ ਮੈਂ ਜਿਹੜਾ ਤਾਂ ਜਿਹੜੇ ਪੰਡਤ ਜੀ ਜਿਹੜੀ ਤੁਹਾਨੂੰ ਗੱਲ ਕਹੀ ਆ ਮੈਂ, ਉਹ ਵਿਚਾਰੇ ਪੰਡਤ ਜੀ ਉਹਨਾਂ ਦਾ ਕੰਮ ਬਹੁਤ ਚਿਰਾਂ ਦਾ ਕੰਮ ਵੀ ਸਿੱਧਾ ਹੀ ਆ, ਕੋਈ ਰੌਲਾ ਹੀ ਨਹੀਂ। ਸੋ ਬਾਕੀ ਜਿਹੜੇ ਕੇਸ ਆ ਨਾ, ਕੋਈ ਮੈਂ ਇੱਕ ਐਡਾ ਮੈਂ ਕੋਈ ਬਹੁਤ ਮਤਲਬ ਹਾਈ ਕੋਈ ਅਫਸਰ ਨਹੀਂ ਮੈਂ ਲਗਾਇਆ, ਮੈਂ ਤਾਂ ਸਿਰਫ ਉਹਨੂੰ ਪੰਡਤ ਜੀ ਨੂੰ ਜਿਹਨੂੰ ਹਾਂ ਕਰਤੀ ਉਹਨਾਂ ਦਾ ਮੈਂ ਕੰਮ ਤਾਂ ਹੁਣ ਕਿਸੇ ਪਾਸੇ ਕਰਾਂਗੇ ਕੁਛ ਨਾ ਕੁਛ। ਸੋ ਜੀਤਾ ਸਿੰਘ ਹੁਣੀ ਜਿਹੜੇ ਆ ਉਹ ਪ੍ਰੋਗਰਾਮ ਇੱਕ ਦਿਨ ਕਰਕੇ ਕਹਿ ਕੇ ਗਏ ਆ ਕਿ ਕੋਈ ਡਿਸਪਿਊਟ ਪ੍ਰਾਪਰਟੀ ਦਾ ਕੰਮ ਹੋਵੇ ਤੇ ਉਹਨਾਂ ਨੂੰ ਫੋਨ ਕਰੋ, ਜੀਤਾ ਸਿੰਘ ਨਾਲ ਗੱਲ ਕਰੋ, ਠੀਕ ਹੈ ਜੀ। ਤੇ ਜਿਨ੍ਹਾਂ ਨੂੰ ਮੈਂ ਹਾਂ ਕੀਤੀ ਆ, ਪੰਡਤ ਜੀ ਤੁਸੀਂ ਫਿਕਰ ਨਹੀਂ ਕਰਨਾ, ਤੁਹਾਡਾ ਕੰਮ ਹੋ ਜਾਊ, ਉਹ ਅਸੀਂ ਕਰ ਰਹੇ ਹਾਂ ਕੁਛ ਨਾ ਕੁਛ। ਹਾਂ, ਉਹ ਅੱਜ ਵੀ ਮੈਂ ਮੇਰੇ ਤੁਹਾਨੂੰ ਲੱਗਦਾ ਹੋਣਾ ਕਰੇ ਚੇਤਾ ਹੀ ਨਹੀਂ, ਮੈਨੂੰ ਚੇਤੇ ਆ, ਠੀਕ ਆ ਜੀ। ਤੁਹਾਡਾ ਮਸਲਾ ਹੱਲ ਕਰਾਉਂਦੇ ਆ। ਤੇ ਉਹ ਮੈਨੂੰ ਇੱਥੇ ਮੈਂ ਉਦੋਂ ਗੱਲ ਕਰਕੇ ਆ ਤੇ ਦੇ ਫੋਨ ਤੇ ਫੋਨ, ਉਹ ਮਹਾਰਾਜ ਇਹ ਫੋਨ ਵੀ ਕਿੱਦਾਂ ਦੇ, ਛੱਡੋ ਗੱਲਾਂ ਦੇ ਉਹ। ਸੋ ਇੱਕ ਇੱਕ ਸੀਗਾ ਉਹਨਾਂ ਦਾ ਮਸਲਾ, ਉਹ ਸਿੱਧੀ ਉਹ ਆਪਣੀ ਉਹ ਯਾਰ ਜ਼ਮੀਨ ਵੇਚਣ ਦਾ ਰੌਲਾ, ਪਹਿਲੀ ਗੱਲ ਤਾਂ ਜ਼ਮੀਨ ਵੇਚਣੀ ਨਹੀਂ ਚਾਹੀਦੀ ਉਹ ਤਾਂ, ਮੈਂ ਤਾਂ ਇਹ ਗੱਲ ਮੰਨਦਾ। ਪਰ ਜਿਹੜੀ ਅਗਲੀ ਪੀੜ੍ਹੀ ਆ ਜੇ ਉਹ ਨਹੀਂ ਮਤਲਬ ਉੱਥੇ ਜਾਣਾ ਚਾਹੁੰਦੀ, ਫਿਰ ਬਜ਼ੁਰਗਾਂ ਦੇ ਉੱਤੇ ਇਹ ਬੋਝ ਬਣ ਜਾਂਦਾ ਕਿ ਵੇਚਣੀ ਆ, ਠੀਕ ਆ ਜੀ। ਸੋ ਮੈਂ ਤਾਂ ਸੋਚਦਾ ਇਹ ਕੰਮ ਮੈਂ ਆਪਣੇ ਉੱਪਰ ਸ਼ੁਰੂ ਕਰਾਂ, ਪਹਿਲਾਂ ਤੁਹਾਡੀਆਂ ਜ਼ਮੀਨਾਂ ਵਿਕਾਈਏ ਜੇ ਤੁਸੀਂ ਵੇਚਣੀ ਆਈਆਂ ਤਾਂ, ਹੈਂ। ਉਹਨਾਂ ਨੂੰ ਮੈਂ ਫ੍ਰੀ ਕੰਮ ਕਰਤਾ, ਉਦੋਂ ਉਹਨਾਂ ਨੂੰ ਨੰਬਰ ਦੇ ਦਿੱਤਾ, ਮੈਂ ਕਿਹਾ ਇਹਨਾਂ ਗੱਲ ਕਰੋ, ਇਹ ਤੁਹਾਡੀ ਜ਼ਮੀਨ ਵਿਕਾ ਦਊ, ਠੀਕ ਆ ਜੀ, ਕੋਈ ਲੈਣ ਨਹੀਂ ਕੋਈ ਦੇਣ ਨਹੀਂ, ਪਰ ਇਹ ਫ੍ਰੀ ਕੰਮ ਸਾਰੇ ਨੇ, ਸਾਰਿਆਂ ਦੇ ਨਹੀਂ ਫ੍ਰੀ ਕਰਨੇ। ਹਾਂ, ਤੇ ਡਿਸਪਿਊਟ ਵਾਲਾ ਕੰਮ ਆ ਜਿਹੜਾ, ਉਹਦੇ ਮੈਂ ਡਿਸਪਿਊਟ ਸ਼ਬਦ ਨੂੰ ਹੀ ਮੈਨੂੰ ਉੱਦਾਂ ਹੀ ਥੋੜ੍ਹਾ ਜਿਹਾ ਮੈਂ ਲਾਈਕ ਨਹੀਂ ਕਰਦਾ ਡਿਸਪਿਊਟ ਸ਼ਬਦ। ਜੀਤਾ ਸਿੰਘ ਹੁਣਾਂ ਨਾਲ ਗੱਲ ਕਰੋ ਤੇ ਉਹ ਉਹ ਲਾਈਕ ਕਰਦੇ ਡਿਸਪਿਊਟ। ਸੋ ਉਹ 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 ਉਹਨਾਂ ਨਾਲ ਉਹ ਮੈਨੂੰ ਮੈਂ ਪ੍ਰੋਗਰਾਮ ਸੁਣਦਾ ਸੀ, ਉਹ ਕਹਿੰਦੇ ਅਸੀਂ ਗੱਲ ਕਰਾਂਗੇ। ਸੋ ਪੀਬੀਸੀ ਗੱਲ ਕਰੋ, ਡਿਸਪਿਊਟ ਵਾਲਾ ਸਿੱਧਾ ਕੰਮ ਹੋਵੇ ਉਹ ਕਰਾ ਦਾਂਗੇ ਕਿਤੇ, ਠੀਕ ਆ ਜੀ।
ਤੇ ਪੰਡਤ ਜੀ, ਤੁਹਾਡਾ ਕੋਈ ਨਹੀਂ ਕਰਾਉਣੇ, ਤੁਹਾਡਾ ਡਿਸਪਿਊਟ ਜਿਹੜਾ ਉਹ ਸਿੱਧਾ ਜਿਹਾ ਹੀ ਆ, ਕੋਈ ਰੌਲਾ ਨਹੀਂ ਐਡਾ, ਤੂੰ ਤੁਸੀਂ ਜ਼ਿਆਦਾ ਟੈਨਸ਼ਨ ਲੈ ਗਏ ਵਾਂ। ਚੰਗਾ ਜੀ, ਬਹੁਤ ਬਹੁਤ ਸ਼ੁਕਰੀਆ, ਚੜ੍ਹਦੀ ਕਲਾ। ਤੇ ਜੀਤਾ ਸਿੰਘ ਦਾ ਨੰਬਰ ਤਾਂ ਮੰਗਣ ਦੀ ਤੁਹਾਨੂੰ ਲੋੜ ਹੀ ਨਹੀਂ, ਉੱਤੇ ਚੱਲਦਾ ਹੁੰਦਾ, ਕਰੋ ਕਾਲ ਉਹਨਾਂ ਨੂੰ। ਬਹੁਤ ਬਹੁਤ ਸ਼ੁਕਰੀਆ, ਚੜ੍ਹਦੀ ਕਲਾ, ਮਿਲਦੇ ਹਾਂ ਆਪਾਂ।